ਉਹ ਕਹਿੰਦੇ ਜੇ ਵਿਕਾਸ ਕਰਾਉਣਾ ਹੈ ਨਾ ਤਰਨਤਾਰਨ ਦਾ ਤਾਂ ਆਮ ਆਦਮੀ ਪਾਰਟੀ ਨੂੰ ਜਿਤਾਓ।
ਆ ਤੇ ਹਰਮੀਤ ਨੂੰ ਜਿਤਾ ਦਿਓ, ਹਰਮੀਤ ਨੂੰ ਜਿਤਾ ਦਿਓ, ਜਿਹੜਾ ਕਦੀ ਆਂਦਾ ਸਰਾਂ ਇਹਨੇ ਸਪੀਚ ਕੀਤੀ ਸਰਾਂ ਦੇ ਵਿੱਚ ਅੱਡੇ 'ਚ ਵੀ ਟੋਪੀ ਵਾਲਿਆਂ ਦੇ ਮਗਰ ਨਾ ਜਾਇਓ। ਹੁਣ ਇਹ ਕੀ ਲੈਣ ਗਿਆ ਟੋਪੀ ਵਾਲਿਆਂ ਦੇ ਮਗਰ? ਕੀ ਲੈਣ ਗਿਆ ਟੋਪੀ ਵਾਲੇ ਦੇ ਮਗਰ? ਜਿੱਦਣ ਇਹਨੇ ਸਰਾਂ ਵਿੱਚ ਲੌਸਮੈਂਟ ਕੀਤੀ ਆ ਵੀ ਟੋਪੀ ਵਾਲੇ ਦੇ ਮਗਰ ਨਾ ਜਾਇਓ, ਅੱਜ ਇਹ ਕੀ ਲੈਣ ਗਿਆ ਟੋਪੀ ਵਾਲੇ ਦੇ ਮਗਰ? ਮੇਰੇ ਸਾਹਮਣੇ ਤੇ ਆਵੇ, ਮੈਨੂੰ ਮੇਰੇ ਨਾਲ ਗੱਲ ਕਰੇ।
ਉਹ ਹਰਮੀਤ ਸੰਧੂ ਨੇ ਕਿਹਾ ਸੀ ਕਿ ਟੋਪੀ ਵਾਲਿਆਂ ਦੇ ਮਗਰ ਨਾ ਜਾਇਓ।
ਇਹ ਸਰਾਂ ਅੱਡੇ 'ਚ ਜਾ ਕੇ ਪੁੱਛੋ ਜੀ, ਇੱਥੋਂ ਥੋੜਾ ਝਬਾਲੋ ਥੋੜਾ ਪੁੱਛਣਾ, ਸਰਾਏ ਮਾਨ ਖਾਂ ਅੱਡੇ 'ਚ ਜਾ ਕੇ ਪੁੱਛੋ। ਤੁਸੀਂ ਮੈਨੂੰ ਇਹ ਦੱਸੋ ਵੀ ਆਹ ਥਾਣੇ ਦੀ ਪੁਲਿਸ ਆ ਤੇ ਮਗਰ ਟੀਕੇ ਲੱਗਣ ਦੇ ਆ ਆਹ ਸਟੇਡੀਅਮ ਦੇ ਵਿੱਚ ਆ, ਤੁਰੋ ਮੇਰੇ ਨਾਲ।
ਉਹੀ ਗੱਲ ਤਾਂ ਉਹੀ ਕਹਿੰਦੇ, ਕਹਿੰਦੇ ਸਾਨੂੰ ਮੌਕਾ ਦਿਓ, ਅਸੀਂ ਨਸ਼ਾ ਖਤਮ ਕਰੂਗੇ।
ਹਾਂ, ਇਹ ਕਿਉਂ ਤੇ ਜਦੋਂ ਪੰਜ ਸਾਲ ਪਹਿਲਾਂ ਇਹਨੂੰ ਤਿੰਨ ਸਾਲ ਤਿੰਨ ਸਾਲ ਜਿਤਾਉਂਦੇ ਰਹੇ ਆ, ਤਿੰਨ ਵਾਰ ਜਿਤਾਇਆ, ਉਦੋਂ ਨਹੀਂ ਹਰਮੀਤ ਨੇ ਕਰ ਲਿਆ ਨਸ਼ਾ ਖਤਮ? ਉਦੋਂ ਦੇ ਲੋਕਾਂ ਨੂੰ ਇਹ ਗਾਂਹ ਦੀ ਗਾਂਹ ਦਿੰਦੇ ਸੀ ਇਹ, ਇਹਦਾ ਨਸ਼ੇ ਵੇਚਦੇ ਰਹੇ ਆ।
ਆ ਮੇਰੀ ਗੱਲ ਸੁਣ ਲਓ ਜੀ। ਇਹ ਸਾਨੂੰ ਮਖੌਲ ਕਰਦੇ ਆ।